ਪੁਰਾਣਾ ਕੀਤਾ ਗਿਆ ਸ਼ਤਾਬਦੀ ਨੂੰ ਲੈ ਕੇ ਲੰਗਰ ਦੀ ਸੇਵਾ ਕਿੰਨਾ ਵੱਲੋਂ ਕੀਤੀ ਜਾ ਰਹੀ ਹੈ ਜੀ ਇਹ ਭਾਈ ਜੀ ਇਹ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਨੰਦੇੜ ਸੰਤ ਪਾਪਾ ਨਰਿੰਦਰ ਸਿੰਘ ਤੋਂ ਸੰਤ ਪਾਪਾ ਬਰਬਿੰਦਰ ਸਿੰਘ ਉਹਨਾਂ ਦੀ ਤਰਫ ਤੋਂ ਲੰਗਰ ਲੱਗਿਆ ਇਹ ਗੁਰਦਵਾਨ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਇਹ ਜਿਹੜਾ ਲੰਗਰ ਲਗਾਇਆ ਗਿਆ ਇਹ ਕੀ ਕਹਿਣਾ ਚਾਹੋਗੇ ਇਹ ਪਹਿਲੀ ਵਾਰੀ ਗੋਦਮੀਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰੀ ਲੰਗਰ ਲੱਗਿਆ ਇਸ ਤੋਂ ਪਹਿਲਾਂ ਸੁਲਤਾਨ ਪਰਲੋਦੀ ਲੱਗਿਆ ਸੀ 550 ਸਾਲ ਪੇ ਇਹ 450 ਸਾਲਾਂ ਗੁਰੂ ਅਮਰਦਾਸ ਮਹਾਰਾਜ ਦੀ ਜੋਤੀ ਜੋਤ ਸਾਜ ਵਿਹਾਰ ਦੇ ਉੱਤੇ ਲਗਾਈ ਹੈ। ਬਾਬਾ ਜੀ ਕਿੰਦਨ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਕਿੰਨੇ ਦਿਨ ਚੱਲੇਗੀ? ਇਹ 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਚੱਲਣਾ ਹੈ। ਦੇਖਿਆ ਜਾਵੇ ਕਿ ਕਾਫੀ ਸੰਗਤਾਂ ਦੀ ਆਮਦ ਹੈ ਇਸ ਲੰਗਰ ਦੇ ਵਿੱਚ ਤਾਂ ਜਿਹੜੇ ਫਿਰ ਪ੍ਰਬੰਧ ਨੇ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਇਹ ਜਿਹੜਾ ਸਾਡਾ 버ਗਰ ਪੀਜਾ ਤਿਆਰ ਹੋਣੇ ਕਿੰਨੇ ਵਜੇ ਤੋਂ ਸ਼ੁਰੂ ਕਰਦੇ ਨੇ? ਸਵੇਰੇ ਅਸੀਂ 6 ਵਜੇ ਤੋਂ ਸੈਂਡਵਿਚ ਚਾਲੂ ਕਰਦੇ ਹਾਂ। 6 ਵਜੇ ਤੋਂ 10 ਵਜੇ ਤੱਕ ਸਾਡਾ ਸੈਂਡਵਿਚ ਚਾਲੂ ਹੁੰਦਾ ਹੈ। ਉਸ ਤੋਂ ਬਾਅਦ ਪੀਜਾ ਤੇ 버ਗਰ ਤੇ ਇਹ ਕੰਟੀਨਿਊ ਚਾਲੂ ਰਹਿੰਦਾ ਛੜਾ ਰਾਤ ਦੇ 12 ਵਜੇ ਤੱਕ 1 ਵਜੇ ਤੱਕ ਜਿੰਨੂੰ ਚਿਰ ਸੰਗਤ ਇੱਥੇ ਰਹਿੰਦੀ ਹੈ ਜਿਹੜੀਆਂ ਸੇਖ ਸੰਗਤਾਂ ਆਰੀਆਂ ਨੇ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਇਹ ਅਪੀਲ ਚ ਕਰਨਾ ਚਾਹੁੰਦੇ ਆ ਵੱਧ ਤੋਂ ਵੱਧ ਸਿੱਖੀ ਧਰਮ ਵਿੱਚ ਆਓ ਆਪਣੇ ਆਪਣੇ ਸਿੱਖੀ ਧਰਮ ਨੂੰ ਫੋਲੋ ਕਰੋ ਅਮਰ ਸੋਖੋ ਬਾਣੀ ਪੜੋ ਗੁਰੂ ਵਾਲੇ ਬਣੋ ਤੇ ਆਪਣੇ ਬਾਰੇ ਗਰੁੱਪ ਮਰਾ ਦੇ ਚੱਲਣੀ ਲੱਗੋ ਭਾਈ ਆਪਣਾ ਕੀ ਨਾਮ ਹੈ ਜੀ ਮੇਰਾ ਨਾਮ ਜਤਿੰਦਰ ਪਾਲ ਸਿੰਘ ਕਾਲੋ ਡਿਸਟ੍ਰਿਕਟ ਫੌਰੀਗੜ ਸਾਹਿਬ ਤੋਂ ਸਰੋ ਸਾਹਿਬ ਕੀ ਕਹੋਗੇ ਪਹਿਲੀ ਵਾਰੀ ਇਸ ਧਰਤੀ ਤੇ ਉਪਰਾਲਾ ਇਹ ਲੰਗਰ ਜਿਹੜਾ ਚੱਲ ਰਿਹਾ ਏ ਕਿਦੋਂ ਤੋਂ ਲੰਗਰ ਸਵੇਰੇ ਸਵੇਰੇ ਸ਼ੁਰੂਆਤ ਹੁੰਦੀ ਹੈ ਤਾਂ ਕਿਹੜੀ ਕਿਹੜੇ ਦੇ ਵਿੱਚ ਪਤਾਰਥਾ ਜਿਹੜੇ ਸਿੱਖ ਸੰਤਾਂ ਨੂੰ ਜਿਹੜੇ ਵਰਤਾਏ ਜਾ ਰਹੇ ਸਵੇਰੇ ਅਸੀਂ 6 ਵਜੇ ਸ਼ੁਰੂ ਕਰ ਦਿੰਦੇ ਆ ਸੈਂਡਵਿਚ ਉਸ ਤੋਂ ਬਾਅਦ 버ਗਰ ਨਾਲ ਹੀ ਪੀਜ਼ਾ ਸ਼ੁਰੂ ਕਰ ਦਿੰਦੇ ਆ ਤੇ ਰਾਤ ਦੇ 12 1 ਵਜੇ 2 ਵਜੇ ਜਦੋਂ ਸੰਗਤ ਘਰਾਂ ਨੂੰ ਚਲੀ ਜਾਂਦੀ ਫੇਰ ਅਸੀਂ ਬੰਦ ਕਰਦੇ ਆ ਪੂਰਾ ਖੁੱਲ वैसे सानू बाबा नरेंद्र ਸਿੰਘ ਜੀ ਦਾ ਹੁਕਮ ਹੈ ਕਿ 24 ਘੰਟੇ ਵਿੱਚ ਕੋਈ ਵੀ ਆਵੇ ਤਾਂ ਉਹਨੂੰ ਬਗੈਰ ਸਟਾਏ ਤੋਂ ਨਹੀਂ ਭੇਜਣਾ ਜਿੰਨਾ ਪੀਜਾ ਬਣਦਾ ਹੈ ਦਿੱਲੀ ਹਰ ਰੋਜ਼ 2598 ਪੀਜੇ ਇੱਕ ਘੰਟੇ ਵਿੱਚ ਨਿਕਲਦੇ ਆ ਇੱਕ ਘੰਟੇ ਵਿੱਚ 2598 ਪੀਜੇ ਨਿਕਲਦੇ ਆ 8 ਇੰਚੀ ਤੇ 버ਗਰ ਨਿਕਲਦਾ तकरीबन 1900 2000 ਦੇ ਵਿੱਚ ਇੱਕ ਘੰਟੇ ਤੋਂ ਇਹ ਤੁਸੀਂ ਹਿਸਾਬ ਲਾ ਲਓ ਕਿ ਤੇ ਅਭੀ 15 ਘੰਟੇ ਚਲਾਉਂਦੇ ਹੋ ਤਾਂ ਕਿੰਨੇ ਕਿੰਨੇ ਹਜ਼ਾਰ ਬਣ ਜਾਂਦਾ ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੰਗਰ ਹੈ ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਾਨੂੰ ਬਖਸ਼ਿਆ ਲੰਗਰ ਸੀ ਉਹਦੀ ਪਰੰਪਰਾ ਚੱਲ ਰਹੀ ਹੈ ਉਹਦੇ ਅਸੀਂ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਹੀ ਚੱਲ ਰਹੇ ਹਾਂ ਅਸੀਂ ਲੰਗਰ ਚੇਂਜ ਹੁੰਦੇ ਜਾ ਰਹੇ ਨੇ ਪ੍ਰਸ਼ਾਦਾ ਵੀ ਹੈ ਹਰ ਚੀਜ਼ ਸਾਨੂੰ ਇੱਥੇ ਅਸੀਂ ਅਵੇਲੇਬਲ ਕਰ ਰਹੇ ਹਾਂ